19 ਜਨਵਰੀ ਤੋਂ 22 ਜਨਵਰੀ ਤੱਕ ਅਯੁੱਧਿਆ ਵਿਖੇ ਸ਼੍ਰੀ ਰਾਮ ਮੰਦਰ ਦੀ ਪ੍ਰਾਣ ਪ੍ਰਸਥਾ ਹੋਣ ਜਾ ਰਹੀ ਹੈ ਜਿਸ ਨੂੰ ਲੈ ਕੇ ਪੂਰੇ ਦੇਸ਼ ਵਿੱਚ ਰਾਮ ਭਗਤਾਂ ਵਿੱਚ ਬਹੁਤ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ ਉੱਥੇ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਧਾਰੀਵਾਰ ਦੇ ਵਰਮਾ ਪਰਿਵਾਰ ਵਿੱਚ ਇੱਕ ਵੱਖਰੀ ਖੁਸ਼ੀ ਵੇਖਣ ਨੂੰ ਮਿਲ ਰਹੀ ਹੈ ਅੱਜ ਜਦੋਂ ਰਾਮ ਭਗਤ ਵਰਮਾ ਪਰਿਵਾਰ ਨੇ ਘਰ ਅਕਸ਼ਿਤ ਪੁਸ਼ਕ ਦੇਣ ਆਏ ਤਾਂ ਪਰਿਵਾਰ ਵੱਲੋਂ ਸੱਦਾ ਦੇਣ ਪਹੁੰਚੇ ਰਾਮ ਭਗਤਾ ਦੀ ਆਰਤੀ ਉਤਾਰੀ ਗਈ ਤਿਲਕ ਲਗਾਏ ਗਏ ਅਤੇ ਫੁੱਲਾਂ ਦੇ ਹਾਰ ਗਲੇ ਵਿੱਚ ਪਾ ਕੇ ਉਨ੍ਹਾਂ ਦਾ ਸਵਾਗਤ ਕੀਤਾ ਗਿਆ ਇਹੋ ਨਹੀਂ ਢੋਲ ਵਾਜੇ ਵਜਾ ਕੇ ਖੂ ਭੰਗੜੇ ਪਾ ਕੇ ਸਾਰੇ ਰਾਮ ਭਗਤਾ ਦੇ ਨਾਲ ਖੁਸ਼ੀ ਸਾਂਝੀ ਕੀਤੀ ਗੱਲਬਾਤ ਦੌਰਾਨ ਪਰਿਵਾਰ ਦੇ ਮੁਖੀ ਲੰਬੇ ਸਮੇਂ ਤੋਂ ਸ਼੍ਰੀ ਰਾਮ ਦੀ ਆराधना ਕਰਦੇ ਆ ਰਹੇ ਹੈ ਸ਼੍ਰੀਮਤੀ ਰੇਖਾ ਵਰਮਾ ਨੇ ਦੱਸਿਆ ਕਿ ਲਗਭਗ 20 ਸਾਲ ਪਹਿਲਾਂ ਉਹ ਅਯੋਧਿਆ ਵਿੱਚ ਗਏ ਸਨ ਅਤੇ ਉੱਥੇ ਇੱਕ ਰਾਮ ਮੰਦਰ ਦੀ ਜਗ੍ਹਾ ਉੱਤੇ ਖਾਲੀ ਨਕਸ਼ਾ ਪਿਆ ਹੋਇਆ ਸੀ ਸਰਜੂ ਨਦੀ ਵਿੱਚ ਉਹਨਾਂ ਨੇ ਇਸ਼ਨਾਨ ਵੀ ਕੀਤਾ ਅਤੇ ਉੱਥੇ ਪੱਥਰਾਂ ਉੱਤੇ ਉਹ ਭਾਵੁਕ ਹੋ ਕੇ ਰਾਮ ਰਾਮ ਲਿਖ ਕੇ ਆਏ ਸੀ ਹਰ ਰੋਜ਼ ਉਹ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਸਨ ਕਿ ਪ੍ਰਭੂ ਸ਼੍ਰੀ ਰਾਮ ਦਾ ਮੰਦਰ ਬਣੇ ਅਖੀਰ ਉਹਨਾਂ ਦਾ ਇਹ ਸੁਪਨਾ ਪੂਰਾ ਹੋ ਗਿਆ ਹੈ ਭਾਵਕ ਹੁੰਦਿਆ ਰੇਖਾ ਵਰਮਨ ਨੇ ਕਿਹਾ ਕਿ ਉਹਨਾਂ ਨੂੰ ਜਿੰਨੀ ਖੁਸ਼ੀ ਹੈ ਉਹ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੇ ਜਦੋਂ ਕਿ ਉਹ ਸੋਸ਼ਲ ਮੀਡੀਆ ਦੇ ਰਾਹੀਂ ਦੇਖ ਰਹੇ ਹਨ ਐਡਾ ਵੱਡੇ ਮੰਦਰ ਦਾ ਨਿਰਮਾਣ ਹੋ ਗਿਆ ਹੈ ਅਤੇ 22 ਤਰੀਕ ਨੂੰ ਪੁਰਾਣ प्रतिष्ठा होने जा रही है। ओना दी खुशी दा कोई ठिकाना नहीं है। इस मौके वर्मा परिवार ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ ਸੀ ਤੁਹਾਨੂੰ ਸੁਣਾਉਨੇ ਆ। ਮੈਨੂੰ ਨਾ ਬਹੁਤ ਅੱਛਾ ਲੱਗ ਰਿਹਾ ਹੈ ਕਿ ਅੱਜ ਸਾਡੇ ਘਰ ਭਗਤ ਆਏ ਆ ਅਕਸ਼ਤ ਬੰਦ ਦੇ ਬੇ ਹਰ ਗਲੀ-ਕਲੀ ਹਰ ਘਰ-ਕਰਚ ਤੇ ਇੰਨੇ ਸਾਲਾਂ ਬਾਅਦ RAMJIT ਦਾ ਵਾਪਸ ਆਣਾ ਇਹ ਬਹੁਤ ਵੱਡੀ ਗੱਲ ਹੈ। ਇਹ ਛੋਟੀ ਗੱਲ ਨਹੀਂ ਹੈ ਕੋਈ। ਕਿਉਂਕਿ ਕਈ ਵਾਰੀ ਐਸਾ ਹੁੰਦਾ ਹੈ ਕਿ ਕਿੰਨਾ ਟਾਈਮ ਹੀ ਨਿਕਲ ਜਾਂਦਾ। ਪਰਾਂ ਜੀ ਖੁਦ ਦੇਖਾਂਗੇ ਸਾਡੇ RAMJIT ਦਾ ਮੰਦਿਰ ਬਣਿਆ। ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਪਹਿਲੇ ਇੱਕ ਵਾਰੀ ਜੁੱਧਾ ਗਏ ਸੀ ਸਰਜੂ ਨਗਰੀ ਵੀ ਦੇਖੀ ਸਾਰਾ ਕੁਝ ਦੇਖਿਆ ਹੈ ਸਾਰੇ ਬਣੇ ਹੈ ਉੱਥੇ RAM RAM ਹਰ ਟਾਈਮ RAM RAM ਬੋਲਦੇ ਦਿਨ ਰਾਤ RAM RAM ਦੀ ਗੂੰਜ ਆਉਂਦੀ ਹੈ ਤੇ ਅੱਜ ਅਸੀਂ ਇਹ ਦੇਖਾਂਗੇ ਸਾਡੇ RAM JI ਦਾ ਪਹਿਲਾਂ ਉੱਥੇ ਕੀ ਸਿਰਫ ਨਕਸ਼ਾ ਰੱਖਿਆ ਰਹੀ ਜੀ ਤੇ ਉਹ ਨਕਸ਼ਾ ਹੀ ਦੇਖਿਆ ਤੇ ਸਾਨੂੰ ਬੜੀ ਅੰਦਰੋਂ ਖਿੱਚ ਪਈ ਕਿ RAM RAM ਪੱਥਰਾਂ ਤੇ ਲਿਖ ਰਹੇ ਸਾਰੇ ਭਗਤ ਤੇ ਸੋਚਦੇ ਕਿ ਇਹ ਪੱਥਰ ਕਦੋਂ ਲੱਗਣਗੇ RAM RAM ਦੇ ਤੇ ਅੱਜ ਤਿਆਰ ਹੋ ਗਿਆ ਬਹੁਤ ਖੁਸ਼ੀ ਦੀ ਗੱਲ ਹੈ ਸਾਰੀ ਦੁਨੀਆ ਲਈ ਬਹੁਤ ਖੁਸ਼ੀ ਦੀ ਗੱਲ ਹੈ ਬਾਹਰ ਦੇ ਲੋਕ ਵੀ ਇਹਦਾ ਬਹੁਤ ਸਮਰਥਨ ਕਰਦੇ ਪਏ ਆ ਤੇ ਸਾਡੇ ਧਾਰੀਵਾਲ ਵੀ ਬਹੁਤ ਖੁਸ਼ੀ ਨਾਲ ਆਂਦਾ ਹੈ ਰਾਮ ਰਾਮ ਸਾਡੇ ਅੰਦਰ ਬਾਹਰ ਤਾਂ ਦੇਖ ਦਿਓ ਬਹੁਤ ਅੱਛਾ ਲੱਗ ਰਿਹਾ ਸਾਨੂੰ ਦੇਖ ਕੇ ਕਿਉਂਕਿ ਮੈਂ ਬਹੁਤ ਵਾਰੀ ਦੇਖੀ ਹੈ ਇਹ ਤਸਵੀਰ ਜੀ ਬਾਰ-ਬਾਰ ਫੋਨ ਵਿੱਚ ਵੀ ਆਉਂਦੀ ਪਈ ਹੈ ਟੀਵੀ ਵਿੱਚ ਵੀ ਆਉਂਦੀ ਪਈ ਹੈ ਪਰ ਜੋ ਅਸੀਂ ਪਹਿਲਾਂ ਦੇਖਿਆ ਹੈ ਕਿ ਸਾਨੂੰ ਉਦੋਂ ਦੇਖ ਲਈ ਸਾਡੇ ਰਾਮ ਸਾਡੇ ਆਪਣੇ ਪੂਰਵਜਾਂ ਸਮਝੋ ਕਿਸਮ ਦੇ ਜੀ ਤੇ ਅੱਜ ਜੀ ਉਹਨਾਂ ਨੂੰ ਦੇਖਾਂਗੇ ਉਹ ਨਵੇਂ ਘਰ ਵਿੱਚ ਰਣ ਬਿਆਨ ਲਗਿਆ ਤੇ ਬਹੁਤ ਖੁਸ਼ੀ ਦੀ ਗੱਲ ਹੈ ਹਾਂਜੀ ਜੈਸੀ ਰਾਮ ਜੀ ਮੈਂ ਤਾਂ ਅਦੀਵਾਦੀ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ 22 ਨੂੰ ਸਾਡੇ ਅਦੀਵਾਦੀ ਬਾਸਟੈਂਡ ਤੋਂ ਪ੍ਰੋਗਰਾਮ ਹੋਣ ਜਾ ਰਿਹਾ ਹੈ ਸਾਡੇ ਹੁੰਘੁਮਾ ਕੇ ਆਨ ਅੱਜ ਵੀ ਅਸੀਂ ਗਏ ਸੀ ਰਾਤ ਨੂੰ ਅਕਸ਼ਤ ਸਾਡੇ ਦਾ ਦੇਨਾ ਹੈ ਅਕਸ਼ਤ ਫੁੱਲ পুষ্প ਤੇ ਅਸੀਂ ਬਹੁਤ ਹੀ ਆਪਣੇ ਆਪ ਨੂੰ ਸੁਭਾਗੇਵਤੀ ਸਮਝਦੇ ਆ ਕਿ ਸਾਡੇ ਵੀ ਕਰਮਾਂ 'ਚ ਇਹ ਰਾਮ ਦੂਤਾਂ ਦਾ ਆਣਾ ਸੀ ਤੇ ਅਸੀਂ ਬਹੁਤ ਹੀ ਖੁਸ਼ ਆ ਅੱਜ ਸਾਡੇ ਸ਼ਹਿਰ ਦੇਆਂ ਲੇਡੀਜ਼ ਇੰਨੀ ਸਰਦੀ ਦੇ ਬਾਵਜੂਦ ਵੀ ਪੂਰਾ ਨਾਲ ਘੁੰਮਵਾ ਕੇ ਆਈਆਂ ਤੇ ਦੇਖ ਕੇ ਬਹੁਤ ਹੀ ਅਨੰਦ ਆਇਆ ਤੇ ਅਸੀਂ ਇਹੀ ਚਾਹਾਂਗੇ ਕਿ ਹੁਣ ਇਹ ਸਭ ਕੁਝ ਇਦਾਂ ਹੀ ਵਧੀਆ ਅੱਗੇ ਚੱਲਦਾ ਰਹੇ ਤੇ જય ਸ਼੍ਰੀ ਰਾਮ ਜੀ ਹਾਂ ਜੀ જય ਸ਼੍ਰੀ ਰਾਮ ਮੇਰਾ ਨਾਮ ਆਸ਼ਿਸ਼ ਹੈ ਤੇ ਮੈਂ ਧਾਰੀਵਾਲ ਦਾ ਰਹਿਣ ਵਾਲਾ ਹਾਂ ਡਿਸਟ੍ਰਿਕਟ ਗੁਰਦਾਸਪੁਰ ਦਾ ਤੇ ਕੁਝ ਸਮਾਂ ਪਹਿਲਾਂ ਮੇਰੇ ਘਰ ਐ RAM ਦੂਤ ਲੈ ਕੇ ਆਏ ਆ ਅਕਸ਼ਿਤ ਤੇ ਪੁਸ਼ਪ ਲੈ ਕੇ ਆਏ ਆ ਤੇ ਸਾਡਾ ਮਤਲਬ ਧਾਰੀਵਾਲ ਸ਼ਹਿਰ ਦਾ ਬਹੁਤ ਹੀ ਰਾਮਾਈ ਮਾਹੌਲ ਬਣਿਆ ਹੋਇਆ ਹੈ ਤੇ ਬਹੁਤ ਹੀ ਖੁਸ਼ੀਆਂ ਦੀ ਲਹਿਰ ਹਰ ਪਾਸੇ ਹੈ ਤੇ ਅਸੀਂ ਬਹੁਤ ਹੀ ਖੁਸ਼ ਹੋਏ ਆ ਅਸੀਂ ਸ਼ੁਕਰ ਕਰਦੇ ਆਂ ਉਹ ਮਾਲਕ ਦਾ ਇੱਕ ਘੜੀ ਆਈ ਹੈ 22 ਤਰੀਕ ਨੂੰ ਅਸੀਂ ਬਹੁਤ ਹੀ ਭਵੇ ਪ੍ਰੋਗਰਾਮ ਕਰਨ ਜਾ ਰਹੇ ਆਂ ਧਾਰੀਵਾਲ ਬੱਸ ਸਟੈਂਡ ਦੇ ਵਿੱਚ ਤੇ ਜਿਸ ਦੇ ਵਿੱਚ ਅਸੀਂ ਚਾਹਦੇ ਹਾਂ ਕਿ ਸਾਰੇ ਸ਼ਹਿਰ ਵਾਸੀ ਆਪਣਾ ਸਹਿਯੋਗ ਦੇਣ ਵੱਧ ਤੋਂ ਵੱਧ ਸਹਿਯੋਗ ਦੇਣ ਤੇ ਖੁਸ਼ੀਆਂ ਪ੍ਰਾਪਤ ਕਰਨ RAM ji ਦੀ RAM ji ਦਾ ਅਸ਼ੀਰਵਾਦ ਪ੍ਰਾਪਤ ਕਰਨ ਜੈ ਸ਼੍ਰੀ ਰਾਮ